ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ! ਸਾਡਾ ਹੱਕ, ਸਾਡਾ ਹੱਕ! ਪੰਜਾਬ ਸਰਕਾਰ ਮੁਰਦਾਬਾਦ!
ਵਾਲੀ ਵਿਅਕਤੀ, ਪੰਜਾਬ ਸਰਕਾਰ, ਸਾਡਾ ਹੱਕ, ਸਾਡਾ ਹੱਕ!
ਪੰਜਾਬ ਸਰਕਾਰ ਮੁਰਦਾਬਾਦ! ਸਾਡਾ ਹੱਕ! ਪੰਜਾਬ ਸਰਕਾਰ ਮੁਰਦਾਬਾਦ!
ਜੈ ਭੀਮ, ਜੈ ਭਾਰਤ। ਮੈਂ ਹਾਂ ਤੁਹਾਡਾ ਆਪਣਾ ਜਸਵਿੰਦਰ ਜੁੰਬਰ। ਅੱਜ ਨਗਰ ਕੌਂਸਲ ਨਕੋਦਰ ਵਿੱਚ ਸਫਾਈ ਕਰਮਚਾਰੀਆਂ ਵੱਲੋਂ ਹੜਤਾਲ ਜਿਹੜੀ ਲਗਾਈ ਗਈ ਆ, ਉਸ ਹੜਤਾਲ ਦੇ ਵਿੱਚ ਆਏ ਆ। ਜਾਣਦੇ ਆ ਇਹਨਾਂ ਦਾ ਮਾਮਲਾ ਕੀ ਆ। ਅੱਜ ਜਿਹੜਾ ਸਫਾਈ ਕਰਮਚਾਰੀਆਂ ਨੇ ਸਾਰੇ ਸ਼ਹਿਰ ਦੀ ਜਿਹੜੀ ਸਫਾਈ ਬੰਦ ਕਰਕੇ ਅੱਜ ਧਰਨਾ ਲਗਾਉਣ ਤੇ ਮਜਬੂਰ ਹੋਏ ਨੇ ਔਰ ਪੰਜਾਬ ਸਰਕਾਰ ਦੇ ਮੁਰਦਾਬਾਦ ਦੇ ਨਾਅਰੇ ਲਗਾਏ ਨੇ। ਤੇ ਮੇਰੇ ਨਾਲ ਨੇ ਕਰਮਚਾਰੀ ਨੇ, ਸਫਾਈ ਕਰਮਚਾਰੀ, ਇਹਨਾਂ ਦੇ ਪ੍ਰਧਾਨ ਨੇ ਅੱਜ ਦੇ ਇੱਥੇ ਦੇ ਜਿਹੜੇ ਆ, ਉਹਨਾਂ ਨਾਲ ਗੱਲਬਾਤ ਕਰਕੇ ਜਾਣਦੇ ਆ ਕਿ ਇਹ ਪੂਰਾ ਮਾਜਰਾ ਹੈ ਕੀ ਆ। ਹਾਂਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਸਤਬੀਰ ਹੈ ਜੀ।
ਕੀ ਗੱਲ ਹੋਈ ਅੱਜ ਨਗਰ ਕੌਂਸਲ ਵਿਖੇ ਜਿਹੜਾ ਧਰਨਾ ਤੁਸੀਂ ਲਾਇਆ?
ਹਾਂਜੀ, ਮੈਂ ਸਰ ਇਹੀ ਕਹਿਣਾ ਚਾਹੁੰਦਾ ਹਾਂ ਸਰਕਾਰ ਨੂੰ ਕਿ ਸਾਡੀ ਸਰਕਾਰ ਅੱਗੇ ਇਹੀ ਮੰਗ ਹੈ ਜੀ ਕਿ ਜਿਹੜੇ ਸਾਬਕਾ ਫੌਜੀ ਸਾਡੇ ਉੱਤੇ ਮਤਲਬ ਕਿ ਸੁਪਰਵਾਈਜ਼ਰ ਤੌਰ ਭੇਜੇ ਆ, ਤੇ ਅਸੀਂ ਇਹੀ ਮੰਗ ਕਰਦੇ ਹਾਂ ਸਰਕਾਰ ਕੋਲ ਕਿ ਉਹਨਾਂ ਨੂੰ ਰੋਕਿਆ ਜਾਵੇ ਔਰ ਉਹਨਾਂ ਨੂੰ ਹੋਰ ਵੀ ਡਿਪਾਰਟਮੈਂਟ ਆ ਜੀ, ਪੰਜਾਬ ਸਰਕਾਰ ਦੇ ਹੋਰ ਵੀ ਕਈ ਡਿਪਾਰਟਮੈਂਟ ਆ, ਉਹਨਾਂ ਉੱਤੇ ਲਾਇਆ ਜਾਵੇ। ਜ਼ਰੂਰੀ ਮੰਨ ਲਓ ਸਾਡੇ ਹੀ ਸਫਾਈ ਸੇਵਕਾਂ ਤੇ ਲਾਣਾ ਜੀ ਸਭ ਨੂੰ? ਔਰ ਦੇਖੋ, ਜੋ ਕੋਈ ਵੀ ਕੈਟਾਗਰੀ ਆ, ਤਕਰੀਬਨ ਦੇਖੋ 4 ਕਲਾਸ, ਜੇ ਆਪਾਂ ਡੀ ਕਲਾਸ ਦੀ ਗੱਲ ਕਰਦੇ ਆ, ਹੋਰ ਵੀ ਡਿਪਾਰਟਮੈਂਟ ਦੇ ਵਿੱਚ ਆ, ਉਹਨਾਂ ਦੇ ਉੱਤੇ ਭੇਜ ਦਿੱਤਾ ਜਾਵੇ ਪੰਜਾਬ ਸਰਕਾਰ ਵੱਲੋਂ ਜੀ। ਬਕਾਇਦਾ ਸਾਡੇ ਹੀ ਲੋਕਾਂ ਨੂੰ ਦਬਾਇਆ ਜਾਂਦਾ ਆ ਜੀ, ਸਾਡੇ ਲੋਕਾਂ ਦੇ ਨਾਲ ਹੀ ਸਾਰਾ ਜੋ ਵੀ ਧੱਕਾ ਮਤਲਬ ਕਿ ਸਾਡੇ ਲੋਕਾਂ ਨੇ ਹੋ ਰਹੀ ਆ। ਹੁਣ ਸਾਡੇ ਮੁਲਾਜ਼ਮਾਂ ਨੂੰ, ਜਿਹਨਾਂ ਨੂੰ ਇੱਥੇ ਉਮਰਾਂ ਗਾਲ ਦਿੱਤੀਆਂ ਉਹਨਾਂ ਨੇ ਆਪਦੀਆਂ ਜੀ ਕਮੇਟੀ ਲਈ ਕੰਮ ਕਰਦੇ ਹੋਏ, ਨਾ ਸਾਨੂੰ ਕਮੇਟੀ ਵੱਲੋਂ ਕੁਛ ਮਿਲਦਾ ਸਾਨੂੰ ਜੀ, ਔਰ ਨਾ ਹੀ ਸਾਨੂੰ ਕੁਛ ਸਰਕਾਰ ਵੱਲੋਂ ਕੁਛ ਉਮੀਦ ਆ ਰਹੀ ਆ ਸਾਨੂੰ ਕੋਈ।
ਇਹ ਜਿਹੜੇ ਧਰਨੇ ਤੇ ਬੈਠੇ ਆ, ਪੱਕੇ ਮੁਲਾਜ਼ਮ ਤੇ ਕੱਚੇ ਮੁਲਾਜ਼ਮ ਰਲ ਕੇ ਬੈਠੇ ਆ?
ਬਿਲਕੁਲ ਜੀ, ਬਿਲਕੁਲ। ਅਸੀਂ ਸਾਰੇ ਮੁਲਾਜ਼ਮ ਜਿੰਨੇ ਪੂਰੇ ਪੰਜਾਬ ਦੇ ਵਿੱਚ ਹੜਤਾਲ ਆ ਜੀ। ਸਾਡੇ ਚੰਦਨ ਗਰੇਵਾਲ ਜੀ, ਉਹਨਾਂ ਦੀ ਯੂਨੀਅਨ ਦੇ ਨਾਲ ਅਸੀਂ ਮਤਲਬ ਕਿ ਸਾਰੇ ਅਟੈਚ ਆ ਜੀ। ਅਸੀਂ ਉਹ ਸਾਰੇ ਪੰਜਾਬ ਦੇ ਵਿੱਚ ਹੀ ਹੜਤਾਲ ਕੀਤੀ ਗਈ ਆ ਜੀ।
ਅਗਰ ਸਰਕਾਰ ਜਿਹੜੀ ਤੁਹਾਡੀਆਂ ਮੰਗਾਂ ਨਹੀਂ ਮੰਨਦੀ ਜਾਂ ਫੌਜੀਆਂ ਨੂੰ ਨਹੀਂ ਹਟਾਉਂਦੀ, ਜਾਂ ਤੁਹਾਡੀ ਮੰਗ ਇਹ ਆ ਕਿ ਜਿਹੜੇ ਸਾਡੇ ਰਿਟਾਇਰ ਹੋਏ ਆ ਸਫਾਈ ਕਰਮਚਾਰੀਆਂ ਦੇ ਮੁਲਾਜ਼ਮ ਜਿਹੜੇ ਹੋਏ ਆ, ਉਹਨਾਂ ਨੂੰ ਵੀ ਦੁਬਾਰਾ ਨੌਕਰੀ ਤੇ ਰੱਖਿਆ ਜਾਵੇ?
ਹਾਂਜੀ, ਬਿਲਕੁਲ ਜੀ। ਅਸੀਂ ਸਰਕਾਰ ਕੋਲ ਇਹ ਮੰਗ ਕਰਦੇ, ਜੇ 58 ਸਾਲ ਬਾਅਦ ਫੌਜੀ ਆ ਕੇ ਦੁਬਾਰਾ ਡਿਊਟੀ ਕਰ ਸਕਦੇ ਆ ਤੇ ਸਰ ਸਾਡੇ ਮੁਲਾਜ਼ਮ ਵੀ ਕਰ ਸਕਦੇ ਆ ਜੀ। ਦੇਖੋ, ਉਹਨਾਂ ਨੂੰ ਵੀ ਇਹਨਾਂ ਨੇ ਬਾਹਰ ਕੀਤਾ ਹੀ ਆ ਜੀ। ਸਾਡੀ ਤਾਂ ਇਹੀ ਮੰਗ ਆ ਜੀ ਵੀ ਉਹਨਾਂ ਨੂੰ ਵੀ ਦੁਬਾਰਾ ਰੱਖਿਆ ਜਾਵੇ, ਸਭ ਨੂੰ ਰੁਜ਼ਗਾਰ ਦਿੱਤਾ ਜਾਵੇ। ਇੱਥੇ ਮੁਲਾਜ਼ਮਾਂ ਦੀ ਇੰਨੀ ਲੋੜ ਆ, ਸਾਡੇ ਮੁਲਾਜ਼ਮਾਂ ਨੂੰ 2-2, 3-3 ਲੱਖ ਕੇ ਦਿੱਤੇ ਹੋਏ। ਅਸੀਂ ਕਹਿੰਦੇ ਸਾਡੇ ਮੁਲਾਜ਼ਮ ਭਰਤੀ ਕਰੋ ਜੀ।
ਇੱਕ ਮੈਨੂੰ ਗੱਲ ਪਤਾ ਲੱਗੀ ਸੀ ਕਿ ਕਹਿੰਦੇ ਜਿਹੜੇ ਸਫਾਈ ਕਰਮਚਾਰੀ ਜਿਹੜੇ ਤੁਹਾਡੇ ਤੇ ਫੌਜੀ ਲਗਾਏ ਆ ਜਿਹੜੇ, ਇਹ ਵੀ ਡੀਸੀ ਰੇਟ ਤੇ ਹੀ ਆ?
ਹਾਂਜੀ ਹਾਂਜੀ, ਬਿਲਕੁਲ ਡੀਸੀ ਰੇਟ ਤੇ ਜੀ। ਸਾਡੇ ਨਾਲੋਂ ਚਾਰ ਗੁਣਾ ਤਨਖਾਹ ਜ਼ਿਆਦਾ ਆ ਜੀ ਉਹਨਾਂ ਦੀ, 40,000 ਤਨਖਾਹ।
ਇੱਕ ਜਿਹੜੀ ਉਹਨਾਂ ਨੇ ਜਦੋਂ ਉਹਨਾਂ ਨੇ ਵੀ ਚੈਕਿੰਗ ਕਰਨ ਦਾ ਸਮਾਂ ਰੱਖਿਆ, ਤੁਹਾਡਾ ਹੈਗਾ ਸਵੇਰੇ 5 ਵਜੇ ਤੋਂ ਲੈ ਕੇ 7 ਵਜੇ ਤੱਕ ਇੱਕ ਵਾਰਡ ਕਰਦੇ ਪਏ ਜਾਂ ਜਿੱਥੇ ਜਿਹਦੀ ਡਿਊਟੀ ਲੱਗੀ ਉਹ ਕਰਦੇ ਪਏ ਆ, ਹਨਾ? ਉਸ ਤੋਂ ਬਾਅਦ ਜੇ ਅਗਲਾ ਚੈਕਿੰਗ ਆ ਕੇ ਕਰੇ ਵੀ ਉੱਥੇ ਜੀ ਇੱਥੇ ਸਫਾਈ ਕਰਮਚਾਰੀ ਅਸੀਂ ਮੌਜੂਦ ਨਹੀਂ ਪਾਇਆ ਔਰ ਉੱਤੇ ਐਕਸ਼ਨ ਲੈ ਲਿਆ, ਫਿਰ ਇਹੀ ਤੁਹਾਨੂੰ ਡਰ ਆ?
ਨਹੀਂ ਸਰ, ਦੇਖੋ, ਜਦ ਸਾਡੇ ਮੁਲਾਜ਼ਮ ਆਪਣੀਆਂ ਡਿਊਟੀਆਂ ਬੜੀ ਬਤੌਰ ਨਿਭਾ ਰਹੇ ਆ ਸਰ, ਸਾਰੇ ਹੀ ਆਪਣੇ ਆਪਣੇ ਵੱਲੋਂ ਆਪਣਾ ਯੋਗਦਾਨ
ਡਿਊਟੀ ਦਾ ਟਾਈਮ ਤਾਂ ਹੈਗਾ ਹੀ ਆ ਨਾ, ਸਵੇਰੇ।
ਕਿੰਨੇ ਵਜੇ ਤੋਂ ਕਿੰਨੇ ਵਜੇ ਸਫਾਈ ਹੈ?
ਸਰ, ਸਵੇਰੇ 7 ਆਪਣੇ 6 ਵਜੇ ਸ਼ੁਰੂ ਹੋ ਜਾਂਦੀ ਆ ਜੀ ਹਾਜ਼ਰੀ ਔਰ ਦੁਪਹਿਰੇ 11 ਵਜੇ ਤੱਕ ਦੀ ਡਿਊਟੀ ਹੁੰਦੀ ਆ ਜੀ। ਜਿਹੜੇ ਸਾਡੇ ਡੋਰ ਟੂ ਡੋਰ ਆ, ਉਹਨਾਂ ਦੀ 2 ਵਜੇ ਤੱਕ ਆ, ਸਵੇਰੇ 6 ਵਜੇ ਤੋਂ 2 ਵਜੇ ਤੱਕ ਜੀ।
ਮਤਲਬ ਕਿ ਇਹ ਚੈੱਕ ਕਦੋਂ ਕਰਨ ਆਉਣਗੇ ਵੀ ਇਹ ਜੋ ਕਦੋਂ ਉਹਨਾਂ ਦਾ ਟਾਈਮ ਆ?
ਦੇਖੋ ਸਰ, ਇਹਨਾਂ ਦਾ ਤਾਂ ਹੁਣ ਆਪਣੇ ਹਿਸਾਬ ਨਾਲ ਟਾਈਮ ਉਹ ਆਪਣਾ ਰੱਖਣਗੇ। ਸਾਡਾ ਤਾਂ ਡਿਊਟੀ ਦਾ ਟਾਈਮ ਹੈ ਜੀ 6 ਵਜੇ ਤੋਂ ਲੈ ਕੇ ਦੁਪਹਿਰ ਦੇ 12 ਵਜੇ ਤੱਕ ਆ ਜੀ। ਫਿਰ ਡੋਰ ਟੂ ਡੋਰ ਵਾਲੇ ਆ ਜੀ, ਉਹ ਸਾਡਾ ਟਾਈਮ ਹੈਗਾ ਜੀ ਸਵੇਰੇ 6 ਵਜੇ ਤੋਂ 2 ਵਜੇ ਤੱਕ। ਸਾਡੇ ਜਿਹੜੇ ਟਰਾਲੀ ਮੈਨ ਬੰਦੇ ਆ ਜੀ, ਉਹਨਾਂ ਦਾ ਸਵੇਰੇ ਕੰਮ ਹੈਗਾ ਜੀ 8 ਵਜੇ ਤੋਂ 3 ਵਜੇ ਤੱਕ ਜੀ।
ਨਕੋਦਰ ਸਫਾਈ ਦੇ ਜਿਹੜਾ ਨਗਰ ਕੌਂਸਲ ਵਿੱਚ ਕਿੰਨੇ ਸਫਾਈ ਕਰਮਚਾਰੀ ਆ ਜਿਹੜੇ ਕੱਚੇ ਤੇ ਪੱਕੇ ਦੋਨੋਂ ਹੀ ਆ?
ਸਰ ਦੇਖੋ, ਸਾਡੇ ਹੁਣ ਇਸ ਟਾਈਮ ਜੀ ਨਗਰ ਕੌਂਸਲ ਦੇ ਆਊਟਸੋਰਸ ਦੇ ਉੱਤੇ ਹੈਗੇ ਆ ਜੀ 50 ਕੁ ਬੰਦੇ ਉਹ ਆ ਜੀ, ਤੇ ਸਾਡੇ 58 ਕੁ ਬੰਦੇ ਜੀ ਸਾਡੇ ਜਿਹੜੇ ਕੰਟਰੈਕਟ ਤੇ ਆ। ਅਸੀਂ ਮਤਲਬ ਕਿ ਇਹੀ ਸਰਕਾਰ ਕੋਲ ਮੰਗ ਕਰਦੇ ਕਿ ਭਰਤੀ ਕੀਤਾ ਜਾਵੇ, ਬਹੁਤ ਲੋੜ ਆ ਜੀ ਇੱਥੇ ਬੰਦੇ ਨੂੰ ਰੱਖਿਆ ਨਹੀਂ।
ਤੇ ਜਿਹੜੇ ਕੱਚੇ ਉਹਨਾਂ ਨੂੰ ਵੀ ਪੱਕੇ ਕੀਤੇ ਜਾਣ।
ਹਾਂਜੀ ਬਿਲਕੁਲ ਜੀ, ਅਸੀਂ ਤਾਂ ਮੰਗ ਪਹਿਲੋਂ ਤੇ ਸਾਡੀ ਇਹ ਮੰਗ ਆ ਜੀ, ਅਸੀਂ ਜਿਸ ਦਿਨ ਤੋਂ ਵੀ ਇਹ ਆਏ ਹੋਏ ਆ ਜੀ ਡਿਊਟੀਆਂ ਉੱਤੇ, ਤਾਂ ਸਰਕਾਰ ਕੋਲ ਮੰਗ ਆ ਜੀ ਸਾਡੀ।
ਜੇ ਸਰਕਾਰ ਤੁਹਾਡੀਆਂ ਗੱਲਾਂ ਨਹੀਂ ਮੰਨਦੀ ਤਾਂ ਫਿਰ ਇਸ ਤੋਂ ਬਾਅਦ ਦਾ ਐਕਸ਼ਨ ਤੁਹਾਡਾ ਕੀ ਹੋਵੇਗਾ ਤੁਹਾਡੇ?
ਸਰ, ਸਾਡਾ ਤਾਂ ਐਕਸ਼ਨ ਇਹੀ ਆ ਜੀ, ਅਸੀਂ ਹੜਤਾਲ ਤੇ ਬੈਠੇ ਆ। ਜਿੱਦਾਂ ਸਾਡੀ ਯੂਨੀਅਨ ਕਹੂਗੀ, ਅਸੀਂ ਉਸ ਹਿਸਾਬ ਨਾਲ ਯੂਨੀਅਨ ਦੇ ਨਾਲ ਚੱਲਦੇ ਪਏ ਆ ਜੀ। ਜਿੱਦਾਂ ਸਾਡੀ ਯੂਨੀਅਨ ਦੀ ਮੰਗ ਆ, ਜੇ ਸਾਨੂੰ ਲੰਬਾ ਸਮਾਂ ਬਹਿਣਾ ਪਿਆ ਤਾਂ ਅਸੀਂ ਬੈਠਾਂਗੇ ਹੜਤਾਲ ਤੇ ਜੀ। ਸਾਡੇ ਮੁਲਾਜ਼ਮ ਸਾਰੇ ਸਾਡੇ ਨਾਲ ਸਹਿਮਤ ਆ ਜੀ, ਅਸੀਂ ਤਿਆਰ ਆ ਜੀ ਬੈਠੇ।
ਤੁਸੀਂ ਇਸ ਯੂਨੀਅਨ ਦੇ ਪ੍ਰਧਾਨ, ਕੀ ਨਾਮ ਤੁਹਾਡਾ?
ਵਿਨੋਦ ਕੁਮਾਰ ਜੀ।
ਹਾਂ, ਕੀ ਕਹਿਣਾ ਚਾਹੋਗੇ ਅੱਜ?
ਬਸ ਇਹ ਆ ਵੀ ਸਾਡੇ ਤੇ ਜਿਹੜਾ ਫੌਜੀ ਮਹਿਕਮਾ ਆਇਆ ਵੀ ਇਹ ਗਲਤ ਸਰਕਾਰ ਨੇ ਲਗਾਇਆ, ਵੀ ਇਹ ਸਾਨੂੰ ਸੁਪਰਵਾਈਜ਼ਰ ਦੀ ਲੋੜ ਨਹੀਂ ਹੈਗੀ।
ਇਹ ਜਿਹੜੀ ਨੀਤੀ ਹੈ ਸਰਕਾਰ ਦੀ ਗਲਤ ਹੈ ਤੁਹਾਡੇ ਲਈ, ਹੈ ਨਾ?
ਹਾਂਜੀ, ਇਹ ਸਹੀ ਨਹੀਂ ਹੈ।
ਵੀ ਇਹਨੂੰ ਹਟਾਇਆ ਜਾਵੇ।
ਇਹਨੂੰ ਹਟਾਇਆ ਜਾਵੇ।
ਅੱਛਾ।
ਠੀਕ ਹੈ ਜੀ।
ਕੀ ਨਾਮ ਆ?
ਇੱਧਰ
ਅਮਰਸੋਤਾ ਜੀ।
ਇਹ ਜਿਹੜਾ ਧਰਨਾ ਅੱਜ ਤੁਸੀਂ ਨਗਰ ਕੌਂਸਲ ਦੇ ਵਿੱਚ ਸਾਰੇ ਸਫਾਈ ਕਰਮਚਾਰੀਆਂ ਵੱਲੋਂ ਲਗਾਇਆ ਗਿਆ, ਮਤਲਬ ਕਿ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਇਹਨੂੰ?
ਇਹ ਸਰ ਜੀ, ਜਿੱਦਾਂ ਹੁਣ ਫੌਜੀ, ਸਾਬਕਾ ਫੌਜੀ ਰਿਟਾਇਰ ਆ, ਪਹਿਲਾਂ ਤਾਂ ਸੈਂਟਰ ਗਵਰਨਮੈਂਟ ਵੱਲੋਂ ਇਹਨਾਂ ਨੂੰ ਪੈਨਸ਼ਨ ਮਿਲ ਰਹੀ, ਉੱਤੋਂ ਸੁਪਰਵਾਈਜ਼ਰ ਸਾਡੇ ਉੱਪਰ ਲਗਾ ਕੇ ਇੱਥੇ ਗਵਰਨਮੈਂਟ ਇਹਨਾਂ ਵਾਸਤੇ ਬਜਟ ਕੱਢ ਰਹੇ ਆ। ਸਾਡੇ ਕੱਚੇ ਮੁਲਾਜ਼ਮਾਂ ਨੂੰ 10,000 ਸੈਲਰੀ ਦੇ ਰਹੇ, ਦੋ ਟਾਈਮ ਡਿਊਟੀ ਲੈ ਰਹੇ। ਇਹ ਆਣ ਕੇ ਸਾਡੇ ਤੇ ਰੋਅਬ ਪਾਣ, ਸਾਡਾ ਮੁਲਾਜ਼ਮ ਕੰਮ ਕਰਨ ਤੋਂ ਬਾਅਦ ਫੇਰ ਧੱਕੇ ਖਾਵੇ। ਸਾਡੇ ਮੁਲਾਜ਼ਮ ਨਾਲ ਤਾਂ ਸ਼ਰੇਆਮ ਧੱਕਾ ਕਰ ਰਹੀ ਗਵਰਨਮੈਂਟ। ਡੀਸੀ ਰੇਟ ਸਾਨੂੰ 10,000 ਦੇ ਰਹੇ ਆ, ਇਹ ਉਹੀ ਸੈਲਰੀ ਸਾਡੀ ਵਧਾਉਣ। ਸਾਡੇ ਲਈ ਬਜਟ ਹੈ ਨਹੀਂ ਗਵਰਨਮੈਂਟ ਕੋਲ, ਇਹਨਾਂ ਲਈ ਬਜਟ ਹੈਗਾ। ਅਸੀਂ ਤਾਂ ਇਹੀ ਮੰਗ, ਸਾਡੀ ਅਣਮਿੱਥੇ ਸਮੇਂ ਦੀ ਹੜਤਾਲ ਇਹੀ ਜਾਰੀ ਰਹੂਗੀ ਵੀ ਇਹ ਫੌਜੀ ਅਸੀਂ ਬਰਦਾਸ਼ਤ ਨਹੀਂ ਕੀਤੇ ਜਾਊਗੇ।
ਇਹ ਆ ਜੀ ਸਫਾਈ ਕਰਮਚਾਰੀਆਂ ਦੇ ਜਿਹੜੇ ਜਿਨ੍ਹਾਂ ਦਾ ਦੁੱਖ ਆ ਕਿ ਇਹ ਸਾਡੇ ਤੇ ਜਿਹੜਾ ਪੰਜਾਬ ਸਰਕਾਰ ਨੇ ਫੌਜੀਆਂ ਨੂੰ, ਰਿਟਾਇਰਡ ਫੌਜੀਆਂ ਨੂੰ ਸਾਡੇ ਉੱਪਰ ਸੁਪਰਵਾਈਜ਼ਰ ਲਗਾਇਆ ਗਿਆ। ਉਹਨਾਂ ਦਾ ਕਹਿਣ ਦਾ ਭਾਵ ਹੈ ਕਿ ਜਿਹੜੇ ਸਾਡੇ ਰਿਟਾਇਰਡ ਹੋਏ ਆ, ਸਫਾਈ ਕਰਮਚਾਰੀ ਰਿਟਾਇਰਡ ਹੋ ਚੁੱਕੇ ਆ, ਉਹਨਾਂ ਨੂੰ ਕਿਉਂ ਨਾ ਸਾਡੇ ਤੇ ਮੁੜ ਲਵਾਇਆ ਜਾਵੇ, ਕਿਉਂਕਿ ਜਿਹੜੀਆਂ ਉਹਨਾਂ ਨੂੰ ਜ਼ਿਆਦਾ ਬਿਹਤਰ ਇਸ ਚੀਜ਼ਾਂ ਬਾਰੇ ਪਤਾ ਹੁੰਦਾ। ਔਰ ਜਿਹੜੇ ਫੌਜੀਆਂ ਨੂੰ ਰਿਟਾਇਰਡ ਪੰਜਾਬ ਸਰਕਾਰ ਨੇ ਲਗਾਇਆ ਇਹਨਾਂ ਦੇ ਉੱਪਰ, ਉਹ ਕਹਿੰਦੇ ਵੀ ਸਾਡੇ ਨਾਲ ਧੱਕੇਸ਼ਾਹੀ ਆ, ਇਸ ਦੇ ਖਿਲਾਫ ਅਸੀਂ ਪੂਰਾ ਆਪਣਾ ਜਿਹੜਾ ਪ੍ਰਦਰਸ਼ਨ ਜਾਰੀ ਰੱਖਾਂਗੇ ਜਿੰਨੇ ਚਿਰ ਸਰਕਾਰ ਮੰਗਾਂ ਨਹੀਂ ਮੰਨਦੀ। ਕੈਮਰਾ ਪਰਸਨ ਦੇ ਨਾਲ ਜਸਵਿੰਦਰ ਚੁੰਬਰ, Ekta Lehar, Nakodar.